ਵਾਲੇ ਦੀਆਂ ਕੁਝ ਖਾਸ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਿੱਧੂ ਮੁਸੇਵਾਲੇ ਦੇ ਬਚਪਨ ਦੀਆਂ ਕੁਝ ਅਣਦੇਖੀ ਤਸਵੀਰਾਂ ਆਪਣੇ ਦਰਸ਼ਕਾਂ ਨੂੰ INDIA NEWS ਦਿਖਾ ਰਿਹਾ ਹੈ। ਸਰਬਾਲਾ ਬਣੇ ਸਿੱਧੂ ਮੂਸੇਵਾਲੇ ਦੀ ਤਸਵੀਰ ਜਿਹੜੀ ਹੈ ਇਹ ਸਾਹਮਣੇ ਆਈ ਹੈ। ਆਪਣੇ ਚਾਚੇ ਦੇ ਵਿਆਹ ਦੇ ਵਿੱਚ ਸਿੱਧੂ ਮੂਸੇਵਾਲੇ ਜਿਹੜੇ ਨੇ ਉਹ ਸਰਬਾਲੇ ਬਣੇ ਸਨ, ਉਸ ਦੌਰਾਨ ਦੀਆਂ ਇਹ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਿੱਧੂ ਮੂਸੇਵਾਲੇ ਨੇ ਉਹ ਛੋਟਾ ਸਿੱਧੂ ਮੂਸੇਵਾਲਾ ਜਿਹੜਾ ਹੈ ਉਹ ਸਰਬਾਲਾ ਬਣਿਆ ਹੋਇਆ ਹੈ। ਦੱਸਦੀ ਹੈ ਕਿ ਬਲਕੌਰ ਸਿੰਘ ਦੇ ਵੱਲੋਂ ਜਿਹੜਾ ਹੈ ਕਿਹਾ ਗਿਆ ਹੈ ਕਿ ਅੱਜ ਮੇਰੇ ਕੋਲ ਜੀਣ ਦੀ ਜਿਹੜੀ ਹੈ ਇੱਕ ਵਜ੍ਹਾ ਮਿਲ ਚੁੱਕੀ ਹੈ, ਪਰੰਤੂ ਨਾ ਤਾਂ ਮੇਰੇ ਸਿੱਧੂ ਦੇ ਵਰਗਾ ਕੋਈ ਸੀ ਤੇ ਨਾ ਹੀ ਕੋਈ ਹੋ ਸਕਦਾ ਹੈ।
ਕੁਲਵੰਤ ਸਿੰਘ ਸਕੀ ਸਾਲੀ ਦਾ ਪੋਤਰਾ ਸੀ। ਹਾਂ, ਆਉਂਦੇ ਜਾਂਦੇ ਰਹਿੰਦੇ ਆ, ਸਾਰਾ ਪਰਿਵਾਰ ਹੀ ਆਉਂਦੇ ਜਾਂਦੇ ਰਹਿੰਦੇ ਆ। ਮਹਿਸੂਸ ਇਹ ਵੀ ਸਾਨੂੰ ਯਾਦ ਚੇਤੇ ਹੀ ਸੀ ਮੁੰਡਾ ਐਡਾ ਕਲਾਕਾਰ ਬਣ ਜੂ। ਬਹੁਤ ਖੁਸ਼ੀ ਹੈ, ਪਰ ਗੱਲ ਉਹਦੇ ਆਈ ਤੇ ਗੱਲ ਨਹੀਂ ਬਣਨੀ। ਹਾਂ, ਮਾਣ ਤਾਂ ਹੁੰਦਾ ਹੀ ਹੈ, ਪੂਰੀ ਖੁਸ਼ੀ ਹੁੰਦੀ ਹੈ, ਦੱਸੋ ਹੀ ਹੈ ਲੋਕਾਂ ਨੂੰ। ਅੱਗੋਂ ਵੇਖੋ ਜੀ, ਸਾਨੂੰ ਉਮੀਦ ਨਹੀਂ ਸੀ ਵੀ ਏਡੀ ਵੱਡੀ ਮਾਰਕਾ ਮਾਰੂਗਾ ਇਹ। ਉਹ ਘਾਟਾ ਤਾਂ ਪੂਰਾ ਹੀ ਨਹੀਂ ਹੋ ਸਕਦਾ, ਉਹ ਘਾਟਾ ਨਹੀਂ ਪੂਰਾ ਹੋ ਸਕਦਾ। ਵੇਖੋ ਜੀ, ਉਹਦਾ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ ਤੇ ਵੀ ਠੀਕ ਹੈ, ਉਹਨਾਂ ਦਾ ਵੰਸ਼ ਚੱਲ ਪਿਆ। ਹਾਂਜੀ, ਉਹ ਹੈ ਤਾਂ ਖੁਸ਼ੀ ਦੀ ਗੱਲ ਹੀ ਸਾਡੇ ਭਾਈ ਦਾ ਵੀ ਚਲੋ ਭਾਈ। ਹਾਂ, ਪਰ 20 ਸਾਲਾਂ ਪਤਾ ਲੱਗੂਗਾ ਕੀ ਹੈਗਾ ਗੁਰਦਾ। ਸ਼ਾਂਤੀ ਤਾਂ ਹੁੰਦੀ ਹੈ ਵੀ ਲੈ ਭਾਈ ਚਲੋ ਨਗ ਤਾਂ ਪੂਰਾ ਹੋਇਆ। ਕੁਲਵੰਤ ਸਿੰਘ ਸਕੀ ਸਾਲੀ ਦਾ।